ਅੱਗੇ ਹੁੰਦੇ ਸੀਗੇ ਕਿ ਹਾਂ ਵੀ ਮੁੰਡੇ ਕੋਲ ਪੰਜ ਸੱਤ ਕਿੱਲੇ ਆ, ਹੁਣ ਅੱਜ ਕੱਲ੍ਹ ਕਹਿੰਦੇ ਕੁੜੀ ਕੋਲ ਸੱਤ ਬੈਂਡ ਆ। ਸੱਤ ਬੈਂਡ ਦੀ ਜਿਹੜੀ ਕਦਰ ਸੀਗੀ ਉਹ ਸੱਤ ਕਿੱਲਿਆਂ ਤੋਂ ਵੱਧ ਗਈ ਸੀਗੀ। ਤਾਂ ਦੇਖੋ, ਸਾਡੇ ਆਫਿਸ 'ਚ ਬੜੀ ਵਾਰੀ ਕੇਸ ਆਏ, ਬਹੁਤ ਵਾਰੀ ਹੋਇਆ ਜੀ ਮੁੰਡਾ ਮੁੱਕਰ ਗਿਆ, ਕੁੜੀ ਮੁੱਕਰ ਗਈ। ਆਪਾਂ ਉਹਨਾਂ ਨੂੰ ਕਹੀਦਾ ਕਿ ਟਰਾਂਸਪੇਰੈਂਟ ਹੋ ਕੇ ਸਾਨੂੰ ਗੱਲ ਤਾਂ ਦੱਸੋ ਕਿ ਤੁਸੀਂ ਜਦੋਂ ਰਿਸ਼ਤਾ ਜੋੜਿਆ ਇਹ ਕਿੱਦਾਂ ਕੀਤਾ ਸੀਗਾ। ਦੇਖੋ, ਕੈਨੇਡਾ 'ਚ immigration ਨਹੀਂ ਬੰਦ ਹੋ ਸਕਦੀ, ਉਹਨਾਂ ਦਾ immigration ਤੋਂ ਬਿਨਾਂ ਨਹੀਂ ਸਰਨਾ।
ਹੂੰ
ਇਹ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਉਹਨਾਂ ਦਾ immigration ਤੋਂ ਬਿਨਾਂ ਨਹੀਂ ਸਰਨਾ। ਜਦੋਂ ਵੀ ਕੋਈ ਬੰਦਾ ਉੱਥੇ ਕੰਮ ਕਰਦਾ, ਪੇਰੋਲ 'ਤੇ ਤਨਖਾਹ ਮਿਲਦੀ ਆ, ਉਹਦਾ ਇੱਕ ਸੀ ਪੀ ਪੀ ਕੱਟਿਆ ਜਾਂਦਾ, ਜਿਹਨੂੰ ਕੈਨੇਡਾ ਪੈਨਸ਼ਨ ਪਲਾਨ ਕਹਿ ਦਿੰਦੇ ਆ, ਈ ਆਈ ਕੱਟਿਆ ਜਾਂਦਾ, ਇੰਪਲੋਇਮੈਂਟ ਇੰਸ਼ੋ ਇੰਸ਼ੋਰੈਂਸ ਕਹਿ ਦਿੰਦੇ ਆ।
ਹੂੰ
ਸੋ ਸੀ ਪੀ ਪੀ ਦਾ ਇਹ ਹੁੰਦਾ ਕਿ ਉਹ ਇੱਕ ਤਰ੍ਹਾਂ ਦਾ ਕਿ ਜਿਹੜੇ ਕੈਨੇਡਾ ਦੀ ਬਜ਼ੁਰਗ ਪੋਪੂਲੇਸ਼ਨ ਆ, ਉਹਨਾਂ ਨੂੰ ਪੈਨਸ਼ਨ ਦੇਣ ਵਾਸਤੇ ਉਹ ਕੱਟਦੇ ਆ। ਉਹ ਕਹਿੰਦੇ ਕਿ ਤੁਹਾਡੀ ਤਨਖਾਹ ਚੋਂ ਕੱਟਣਾ, ਉਹ ਤੁਹਾਨੂੰ ਪੈਨਸ਼ਨ ਦੇਣ ਵਾਸਤੇ ਨਹੀਂ, ਉਹ ਜਿਹੜੀ ਹੁਣ ਬਜ਼ੁਰਗ ਪੋਪੂਲੇਸ਼ਨ, ਹਾਂ, ਉਹਨਾਂ ਨੂੰ ਪੈਨਸ਼ਨ।
ਹੁਣ ਦੀ ਉੱਥੇ ਬਜ਼ੁਰਗ ਪੋਪੂਲੇਸ਼ਨ ਆ ਉਹਨਾਂ ਨੂੰ।
ਸੋ ਜੇ ਨਵੇਂ ਬੰਦੇ ਉੱਥੇ ਕੰਮ ਹੀ ਨਹੀਂ ਕਰਨਗੇ, ਉਹਨਾਂ ਨੂੰ ਕਿੱਦਾਂ ਉਹ ਪੈਨਸ਼ਨ ਦੇਣਗੇ? ਸੋ ਬਾਕੀ ਜਿਹੜੀਆਂ ਵੱਡੀਆਂ ਕੰਟਰੀਜ਼ ਹੁੰਦੀਆਂ, ਕੋਵਿਡ ਦੇ ਟਾਈਮ 'ਤੇ ਵੀ ਇਹਨਾਂ ਕੋਲ ਬਹੁਤ ਸਾਰਾ ਪੈਸਾ ਇਹਨਾਂ ਨੇ ਰਿਜ਼ਰਵ ਰੱਖਿਆ ਹੁੰਦਾ।
ਹੂੰ
ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨੂੰ ਦੋ ਦੋ ਹਜ਼ਾਰ ਡਾਲਰ ਵੰਡਤਾ ਸੀਗਾ, ਇੱਕ ਮਹੀਨੇ ਵਾਸਤੇ ਨਹੀਂ, ਸਾਲ ਸਾਲ ਦੋ ਦੋ ਸਾਲ ਉਹਨਾਂ ਨੇ ਵੰਡੇ ਆ, ਪਤਾ ਨਹੀਂ ਕਿੰਨੇ ਲੱਖ ਲੋਕਾਂ ਨੂੰ। ਸੋ ਇੱਦਾਂ ਕੁਛ ਨਹੀਂ ਆ, ਰਾਤੋਂ ਰਾਤ ਕੰਟਰੀਆਂ ਨਹੀਂ ਢਹਿੰਦੀਆਂ ਹੁੰਦੀਆਂ, ਨਾ ਰਾਤੋਂ ਰਾਤ ਬਣਦੀਆਂ ਹੁੰਦੀਆਂ। ਸੋ ਕੰਟਰੀ ਨੂੰ ਡਿਵੈਲਪ ਹੋਣ ਨੂੰ ਵੀ ਟਾਈਮ ਲੱਗਦਾ, ਕੰਟਰੀ ਨੂੰ ਜੇ ਉੱਪਰ ਨੀਚੇ ਵੀ ਜਿਹੜੀ ਆ ਗ੍ਰਾਫ ਉਹ ਜਾਂਦਾ ਰਹਿੰਦਾ।
ਉਹਨੂੰ ਵੀ ਟਾਈਮ ਲੱਗਦਾ ਵੀ ਰਾਤੋਂ ਰਾਤ ਨਹੀਂ ਡਿੱਗਦੀ।
ਹਾਂ, ਹੁਣ ਮਸਲਾ ਇਹ ਹੈ ਕਿ ਇੱਥੇ ਹੁਣ ਅੱਜ ਕੱਲ੍ਹ ਰੀਲਸ ਉਹ ਚੱਲਣਗੀਆਂ ਜਿਹੜੀਆਂ ਬਾਹਰ 'ਤੇ ਪਾਉਣਗੇ। ਹੁਣ ਇੱਥੇ ਕੋਈ ਪੋਜੀਸ਼ਨ ਨਿਕਲਦੀ ਇੱਥੇ, ਹੁਣ ਅੱਜ ਕੱਲ੍ਹ ਥੋੜ੍ਹਾ ਜਿਹਾ ਟਰੈਂਡ ਘੱਟ ਗਿਆ। ਪਹਿਲਾਂ ਕੀ ਹੁੰਦਾ ਜੀ, ਪੰਜ ਚਪੜਾਸੀ ਦੀਆਂ ਪੋਸਟਾਂ ਨਿਕਲੀਆਂ ਜੀ, ਤਿੰਨ ਲੱਖ ਬੰਦੇ ਨੇ ਅਪਲਾਈ ਕਰਤਾ।
ਹੂੰ
ਹੁਣ ਅੱਜ ਕੱਲ੍ਹ ਉਹ ਖਬਰਾਂ ਕੋਈ ਦੇਖਦਾ ਨਹੀਂ, ਪੁਰਾਣੀਆਂ ਹੋ ਗਈਆਂ। ਉਹ ਕਹਿੰਦਾ ਇੱਥੇ ਤਾਂ ਹਾਲ ਹੀ ਇਹੀ ਹੈ। ਹੁਣ ਉੱਥੇ ਪੰਜ ਪੋਸਟਾਂ ਨਿਕਲੀਆਂ ਅਤੇ ਉੱਥੇ ਤਿੰਨ ਹਜ਼ਾਰ ਬੰਦੇ ਦੀ ਲਾਈਨ ਲੱਗ ਗਈ, ਉਹ ਲੋਕਾਂ ਦੀ ਨਿਗਾਹ 'ਚ ਆ ਗਈ।
ਆ ਗਈ।
ਸੋ ਮੇਨ ਇਹ ਆ ਕਿ ਦੇਖੋ, ਜਦੋਂ ਆਪਾਂ ਉੱਥੇ ਸਟੱਡੀ ਕਰਨ ਜਾਂਦੇ ਹਾਂ, ਆਪਾਂ ਉਹਨਾਂ ਨੂੰ ਇਹ ਕਹਿ ਕੇ ਜਾਂਦੇ ਹਾਂ ਸਟੱਡੀ ਕਰਕੇ ਆਪਾਂ ਵਾਪਸ ਆ ਜਾਂਗੇ।
ਹੂੰ ਹੂੰ
ਅੱਜ ਦੇ ਟਾਈਮ 'ਚ ਉਹ ਪੇਰੈਂਟ ਆਪਣੇ ਬੱਚੇ ਨੂੰ ਭੇਜਣ ਜਿਨ੍ਹਾਂ ਕੋਲ ਪੰਜ ਦਸ ਲੱਖ ਦਾ ਪਿੱਛੋਂ ਬੈਕਅਪ ਹੈਗਾ, ਕਿ ਜੇ ਕੋਈ ਉਹਨਾਂ ਨੂੰ ਫੀਸ ਦੀ ਲੋੜ ਪਵੇ, ਕੋਈ ਹਵੀ ਨਵੀ ਪੈ ਜੇ, ਤੇ ਉਹ ਪਿੱਛੇ ਸਪੋਰਟ ਕਰ ਸਕਣ। ਅਦਰਵਾਈਜ਼ ਮੈਂ ਕਹਿੰਦਾ ਕਿ ਜਿਹੜਾ ਥੋੜ੍ਹਾ ਟਾਈਮ ਹਜੇ ਹੋਲਡ ਕਰਨ ਦੀ ਲੋੜ ਆ।
ਵੀ ਰੁਕ ਜਾਓ।
ਹਾਂਜੀ, ਕਿਉਂਕਿ ਸਪਾਊਜ਼ਲ ਓਪਨ ਵਰਕ ਪਰਮਿਟ ਜਿਹੜੇ ਇਹਨਾਂ ਨੇ ਪਹਿਲਾਂ ਦੇਖੋ, ਸਪਾਊਜ਼ਲ ਓਪਨ ਵਰਕ ਪਰਮਿਟ ਵਾਲਾ ਕੰਮ ਤਾਂ ਬਹੁਤ ਚੱਲਿਆ ਤੇ ਐਂਡ ਹੁਣ ਜਿਹੜਾ ਉਹਨਾਂ ਨੇ ਰੋਕ ਕੇ ਉਹਨੂੰ ਸਿਰਾ ਕਰਤਾ।
ਬੜਾ ਚੱਲਿਆ।
ਸਪਾਊਜ਼ਲ ਓਪਨ ਵਰਕ ਪਰਮਿਟ ਅੱਜ ਦੀ ਡੇਟ 'ਚ ਵੀ ਲੱਗ ਰਹੇ ਆ, ਜਿਹੜਾ ਬੈਚਲਰ ਡਿਗਰੀ ਲੈ ਕੇ ਜਾ ਰਿਹਾ, ਦੋ ਹਾਰਡਲੀ ਤਿੰਨ ਚਾਰ।
ਹੂੰ ਯਾਨੀ ਇੱਥੋਂ ਆਪਣੀ ਬੀ ਐਸ ਸੀ ਜਾਂ ਕੋਈ ਵੀ ਗ੍ਰੈਜੂਏਸ਼ਨ ਕਰਕੇ ਫਿਰ ਜਾ ਰਿਹਾ।
ਹਾਂਜੀ, ਨਹੀਂ, ਜਿਹੜਾ ਬੰਦਾ ਇੱਥੋਂ ਘੱਟੋ ਘੱਟ ਪਹਿਲਾਂ ਡਿਪਲੋਮੇ ਲੈ ਕੇ ਚੱਲ ਜਾਂਦਾ ਸੀ ਟਵੈਲਥ ਤੋਂ ਬਾਅਦ, ਸੋ ਹੁਣ ਬੈਚਲਰ ਡਿਗਰੀ ਇੱਥੋਂ ਕੋਈ ਲੈ ਕੇ ਜਾਂਦਾ ਕਿ let's suppose ਨਹੀਂ, ਗ੍ਰੈਜੂਏਸ਼ਨ ਉੱਥੇ ਜਾ ਕੇ ਕਰਨਾ ਚਾਹੁੰਦਾ।
ਹਾਂ, ਪਹਿਲਾਂ ਹਾਂਜੀ ਬਾਰ੍ਹਵੀਂ ਕਰਕੇ ਚੱਲ ਗਏ। ਯਾਨੀ graduation ਚਾਹੀਦੀ ਚਾਹੀਦੀ ਹੈ। ਓਕੇ
ਸੋ ਤਿੰਨ ਚਾਰ ਇੱਦਾਂ ਦੇ ਕੋਰਸਿਸ ਹੈਗੇ ਜਿਹਦੇ 'ਚ ਹਜੇ ਵੀ ਸਪਾਊਜ਼ਲ ਓਪਨ ਵਰਕ ਪਰਮਿਟ ਹੈਗਾ।
ਓਕੇ।
ਜੇ ਮਾਸਟਰਸ ਕੋਈ ਜਾ ਕੇ ਕਰਨਾ ਚਾਹੁੰਦਾ, ਉਹਦੇ 'ਚ ਵੀ ਸਪਾਊਜ਼ਲ ਓਪਨ ਵਰਕ ਪਰਮਿਟ ਹੈਗਾ।
ਯਾਨੀ ਡਿਪਲੋਮਾ ਕੋਰਸਿਸ ਬੰਦ ਕਰਤੇ।
ਡਿਪਲੋਮਾ ਕੋਰਸਿਸ ਦੇ ਵਿੱਚ ਸਪਾਊਜ਼ਲ ਓਪਨ ਵਰਕ ਪਰਮਿਟ ਬੰਦ ਕਰਤਾ ਕਿ ਤੁਹਾਡੇ ਸਪਾਊਸ ਨੂੰ ਉਹ, ਮੈਂ ਕਹਿੰਦਾ ਬਲ ਸਾਹਿਬ, ਮੇਰਾ immigration ਦਾ ਕੰਮ ਆ, ਸਾਨੂੰ ਹਰ ਮਹੀਨੇ ਉਹਦੀਆਂ ਦਸ ਪੰਦਰਾਂ ਫਾਈਲਾਂ ਸਾਨੂੰ ਟੱਕਰਦੀਆਂ ਸੀਗੀਆਂ, ਠੀਕ ਹੈ, ਸਾਨੂੰ ਨਹੀਂ ਟੱਕਰ ਰਹੀਆਂ, ਬਟ ਫਿਰ ਵੀ ਮੈਂ ਖੁਸ਼ ਹਾਂ।
ਬੰਦ ਕਰਤੇ। ਹੂੰ ਹੂੰ ਹੂੰ
ਕੁਛ ਚੀਜ਼ਾਂ ਸਾਡੇ ਸਮਾਜ ਵਾਸਤੇ, ਬਿਹਤਰੀ ਵਾਸਤੇ ਵਧੀਆ ਹੁੰਦੀਆਂ, ਉਹਨੂੰ ਆਪਾਂ ਪਰਸਨਲ ਲੈਵਲ 'ਤੇ ਨਹੀਂ ਸੋਚ ਸਕਦੇ।
ਜ਼ਰੂਰੀ ਨੇ। ਹੂੰ ਹੂੰ ਚਲੋ ਉਹਦੇ 'ਚ ਤੁਹਾਨੂੰ ਹੀ ਫਾਇਦਾ ਹੀ ਸੀ।
ਉਹਨੂੰ ਹਾਂਜੀ, ਉਹਨੂੰ ਆਪਾਂ ਇੱਕ ਸਮਾਜ ਦੇ ਲੈਵਲ 'ਤੇ ਸੋਚਣਾ ਕਿ ਹਾਂ ਵੀ ਹੁਣ ਬੰਦ ਕੀਤਾ।
ਹੂੰ
ਦੇਖੋ, ਸਾਡੇ ਆਫਿਸ 'ਚ ਬੜੀ ਵਾਰੀ ਕੇਸ ਆਏ ਆ, ਬਹੁਤ ਵਾਰੀ ਹੋਇਆ ਜੀ ਮੁੰਡਾ ਮੁੱਕਰ ਗਿਆ, ਕੁੜੀ ਮੁੱਕਰ ਗਈ। ਆਪਾਂ ਉਹਨਾਂ ਨੂੰ ਕਹੀਦਾ ਕਿ ਟਰਾਂਸਪੇਰੈਂਟ ਹੋ ਕੇ ਸਾਨੂੰ ਗੱਲ ਤਾਂ ਦੱਸੋ ਕਿ ਤੁਸੀਂ ਜਦੋਂ ਰਿਸ਼ਤਾ ਜੋੜਿਆ ਇਹ ਕਿੱਦਾਂ ਕੀਤਾ ਸੀਗਾ, ਕਿ ਕੋਈ ਆਇਲਸ ਦਾ ਸੀਨ ਤਾਂ ਨਹੀਂ ਸੀਗਾ ਜਾਂ ਬਾਅਦ 'ਚੋਂ ਪ੍ਰੋਗਰਾਮ ਬਣਿਆ।
ਹੂੰ
ਨੱਬੇ ਪਚਾਨਵੇਂ ਪਰਸੈਂਟ ਆਇਲਸ ਦੇ ਬੇਸ 'ਤੇ ਹੀ ਅੱਗੇ ਹੁੰਦੇ ਸੀਗੇ ਕਿ ਹਾਂ ਵੀ ਮੁੰਡੇ ਕੋਲ ਪੰਜ ਸੱਤ ਕਿੱਲੇ ਆ। ਹੁਣ ਅੱਜ ਕੱਲ੍ਹ ਕਹਿੰਦੇ ਕੁੜੀ ਕੋਲ ਸੱਤ ਬੈਂਡ ਆ। ਸੱਤ ਬੈਂਡ ਦੀ ਜਿਹੜੀ ਕਦਰ ਸੀਗੀ ਉਹ ਸੱਤ ਕਿੱਲਿਆਂ ਤੋਂ ਵੱਧ ਗਈ ਸੀਗੀ ਕਿ ਹਾਂ ਵੀ ਜੇ ਪੰਦਰਾਂ ਵੀਹ ਕਿੱਲਿਆਂ ਵਾਲਾ ਮੁੰਡਾ, ਉਹ ਕੁੜੀ ਘੱਟੋ ਘੱਟ ਉਹ ਸੀ ਸੱਤ ਅੱਠ ਕਿੱਲਿਆਂ ਵਾਲੀ ਲੈਂਦਾ ਸੀ ਕਿ ਉਸ ਪਰਿਵਾਰ ਨਾਲ ਨਾਤਾ ਜੋੜਨਾ ਜਿਨ੍ਹਾਂ ਦੇ ਸੱਤ ਅੱਠ ਕਿੱਲੇ ਹੈਗੇ ਆ। ਚਲੋ ਆਪਾਂ ਭਾਵੇਂ ਦਾਜ ਨਾ ਵੀ ਲਵਾਂਗੇ, ਬੰਦਾ ਬੈਠਦਾ ਉੱਠਦਾ ਕੋਈ ਸੇਵਾ ਪਾਣੀ ਸਾਡਾ ਕਰਨ। ਬਟ ਹੁਣ ਉਹ ਬੈਂਡ 'ਤੇ ਗੱਲ ਆ ਗਈ। ਅਤੇ ਜਦੋਂ ਆਪਾਂ ਉਹਨਾਂ ਨੂੰ ਪੁੱਛੀਦਾ ਕੀ ਗੱਲਬਾਤ ਹੋਈ ਸੀ, ਉਹ ਕਹਿੰਦੇ ਜੀ ਆਪਾਂ ਆਹ ਗੱਲਬਾਤ ਹੋਈ ਸੀ, ਤੁਹਾਡੀ ਕੁੜੀ ਕੋਲ ਬੈਂਡ ਹੈਗੀ, ਆਪਾਂ ਪੈਸੇ ਲਾਵਾਂਗੇ। ਦੇਖੋ ਬਲ ਸਾਹਿਬ, ਜਦੋਂ ਸੌਦੇ ਕਰਨੇ ਨਾ, ਸੌਦਿਆਂ 'ਚ ਫਾਇਦਾ ਵੀ ਹੋ ਸਕਦਾ, ਸੌਦਿਆਂ 'ਚ ਨੁਕਸਾਨ ਵੀ ਹੋ ਸਕਦਾ।
ਨਫਾ ਵੀ ਹੈ।
ਫਿਰ ਪਿੱਟੋ ਨਾ ਕਿ ਕੁੜੀ ਮੁੱਕਰ ਗਈ ਜਾਂ ਮੁੰਡਾ ਮੁੱਕਰ ਗਿਆ, ਫਿਰ ਤਗੜੇ ਹੋ ਕੇ ਰਹੋ। ਸੋ ਇੰਨਾ ਜਲੂਸ ਕੱਢਿਆ ਪੰਜਾਬ ਦਾ, ਇੰਨਾ ਜਲੂਸ ਕੱਢਿਆ, ਤੀਜੇ ਦਿਨ ਕੈਮਰੇ ਵਾਲੇ ਵੀ ਜੀ ਆ ਕੁੜੀ ਮੁੱਕਰ ਗਈ, ਕੁੜੀ ਨੇ ਉੱਥੇ ਗੱਲਬਾਤ, ਬੱਚੇ ਪੁੰਗਰ ਦੇ ਬੱਚਿਆਂ ਦਾ ਤੁਸੀਂ ਵਿਆਹ ਕਰਤਾ ਉੱਨੀ ਵੀਹ ਸਾਲ ਦਾ।
ਚੱਕ ਕੇ। ਹੂੰ ਅਠਾਰਾਂ ਅਠਾਰਾਂ ਉੱਨੀ ਉੱਨੀ ਵੀਹ ਸਾਲਾਂ ਦੇ।